ਮੈਂ ਨਾ ਜਦੋਂ ਇਹ ਕੰਮ ਕੁਦਰਤੀ ਖੇਤੀ ਦਾ 2020 ਦੇ ਵਿੱਚ ਸਟਾਰਟ ਕੀਤਾ ਤਾਂ ਮੈਂ ਕਾਫੀ ਬੰਦਿਆਂ ਨੂੰ ਮਿਲਿਆ ਅਤੇ ਉਹਨਾਂ ਜਦੋਂ ਮੈਂ ਆਪਣੀ ਜਾਣਕਾਰੀ ਯਾਨੀ ਕਿ ਪੜ੍ਹਾਈ ਬਾਰੇ ਦੱਸਿਆ ਕਿ ਜਿਹੜੀ ਮੇਰੀ ਖੇਤੀਬਾੜੀ ਨਾਲ ਸੰਬੰਧਿਤ ਡਿਗਰੀ ਕੀਤੀ ਹੋਈ ਹੈ, BSc ਕੀਤੀ ਹੋਈ ਹੈ, ਤਾਂ ਉਹਨਾਂ ਦਾ ਮੈਨੂੰ ਅਜੀਬ ਜਿਹਾ ਜਿਹੜਾ ਵਿਵਹਾਰ ਦੇਖਣ ਨੂੰ ਮਿਲਿਆ ਵੀ ਉਹਨਾਂ ਨੇ ਇਸ ਚੀਜ਼ ਨੂੰ ਨੈਗੇਟਿਵਲੀ ਲਿਆ, ਯਾਨੀ ਕਿ ਵੀ ਇਹਨੂੰ ਐਂ ਸੋਚਿਆ ਵੀ ਜੇ ਕੀਤੀ ਹੈ ਤਾਂ ਫਿਰ ਤੁਸੀਂ ਇਹ ਕੋਈ ਖਾਸ ਗੱਲ ਨਹੀਂ ਹੈਗੀ। ਅਤੇ ਮੈਨੂੰ ਉਦੋਂ ਉਸ ਗੱਲ ਸਮਝ ਨਹੀਂ ਆਈ ਵੀ ਜੇ ਮੈਂ ਪੜ੍ਹਾਈ ਦੱਸੀ ਤਾਂ ਇਹਨਾਂ ਨੂੰ ਇਹ ਚੀਜ਼ ਇੱਦਾਂ ਕਿਉਂ ਮਹਿਸੂਸ ਹੋਇਆ ਵੀ ਜਿਹੜਾ ਵੀ ਖੇਤੀਬਾੜੀ ਦੀ ਪੜ੍ਹਾਈ ਜੇ ਤੁਸੀਂ ਕੀਤੀ ਹੈ ਤਾਂ ਉਹ ਕੋਈ ਵੀ ਖੇਤੀ ਨਾਲ ਸੰਬੰਧਿਤ ਅਤੇ ਉਹਦਾ ਤੁਹਾਨੂੰ ਇਹਦੇ 'ਚ ਕੋਈ ਖਾਸ ਫਾਇਦਾ ਨਹੀਂ ਹੈਗਾ। ਪਰ ਉਹ ਚੀਜ਼ ਮੈਨੂੰ ਹੁਣ ਹੌਲੀ ਹੌਲੀ ਸਮਝ ਆਈ ਹੈ ਕਿ ਠੀਕ ਹੈ, ਪੜ੍ਹਾਈ ਕੀਤੀ ਆਪਾਂ ਨੂੰ ਜਾਣਕਾਰੀ ਪੜ੍ਹਾਈ ਦੇ ਵਿੱਚੋਂ ਬਹੁਤ ਸਾਰੀ ਮਿਲੀ ਹੋਈ ਹੈ, ਪਰ ਜਿੰਨਾ ਚਿਰ ਖੇਤ ਦੇ ਵਿੱਚ ਜਾਂ ਫੀਲਡ ਦੇ ਵਿੱਚ ਖੁਦ ਨਹੀਂ ਆਪਾਂ ਉਤਰਦੇ ਗੇ ਅਤੇ ਟਰਾਈ ਨਹੀਂ ਕਰਦੇ, ਟਰਾਇਲ ਨਹੀਂ ਕਰਦੇ ਗੇ ਜਾਂ ਚੀਜ਼ਾਂ ਲਾ ਕੇ ਨਹੀਂ ਦੇਖਦੇ, ਉਨਾ ਚਿਰ ਉਹ ਪੜ੍ਹਾਈ ਆਪਣੀ ਬੇਅਰਥ ਹੈਗੀ। ਜਿਵੇਂ ਕਿ ਜੇ ਥਰੈਟੀਕਲ ਨੌਲੇਜ ਆ, ਯਾਨੀ ਕਿ ਕਿਤਾਬੀ ਤੁਹਾਨੂੰ ਜਾਣਕਾਰੀ ਹੈਗੀ ਆ, ਤਾਂ ਨਾਲ ਨਾਲ ਤੁਹਾਨੂੰ ਜਿਹੜੀ ਪ੍ਰੈਕਟੀਕਲ ਨੌਲੇਜ ਹੋਣੀ ਵੀ ਬਹੁਤ ਜ਼ਰੂਰੀ ਹੈਗੀ, ਜਿਹੜੀ ਕਿ ਖੁਦ ਕੰਮ ਕਰਕੇ ਹੀ ਤੁਹਾਨੂੰ ਆ ਸਕਦੀ ਹੈਗੀ। ਉਸੇ ਦੇ ਤਹਿਤ ਜਿਹੜੇ ਆਪਾਂ ਇਹ ਸਾਰੇ ਫਲਦਾਰ ਬੂਟਿਆਂ 'ਤੇ, ਕਾਫੀ ਸਾਰੀਆਂ ਫਸਲਾਂ 'ਤੇ ਕੁਦਰਤੀ ਖੇਤੀ ਦੇ ਵਿੱਚ ਜਿਹੜਾ ਆਪਾਂ ਕੰਮ ਕਰ ਰਹੇ ਹਾਂ। ਧੰਨਵਾਦ ਜੀ।